Sat Sahib Ji. ਪਾਵਨ ਗੁਰਬਾਣੀ ਦੇ ਪਾਠ ਪ੍ਰਕਾਸ਼ ਕਰਨ ਵੇਲੇ ਪਾਠੀ ਸੇਵਾਦਾਰਾਂ ਨੂੰ ਕੁਝ ਜ਼ਰੂਰੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਇੱਕ ਸਾਫ ਸੁਥਰਾ ਬੈਂਚ ਲੈ ਕੇ ਆਓ, ਉਸ ਦੇ ਉੱਪਰ ਇੱਕ ਅਲੱਗ ਸਾਫ ਤਲਾਈ ਵਿਛਾਓ, ਫਿਰ ਚਾਦਰ ਵਿਛਾਓ, ਸਾਫ ਸੁਥਰਾ ਕਰਕੇ ਫਿਰ ਮੰਜੀ ਸਾਹਿਬ ਰੱਖੋ, ਅੱਗੇ ਚੌਗਟਾ ਬੰਨੋ, ਉੱਪਰੋਂ ਇੱਕ ਅਲੱਗ ਚਾਦਰ ਲਗਾਓ, ਫਿਰ ਦੋ ਸਾਈਡਾਂ ਵਾਲੇ ਵਧੀਆ ਇੱਕੇ ਰੰਗ ਦੇ ਰੁਮਾਲੇ ਲਾਓ, ਫਿਰ ਉੱਪਰ ਇੱਕ ਰੁਮਾਲਾ ਵਿਛਾਓ, ਫਿਰ ਦੋ ਸਾਈਡਾਂ 'ਤੇ ਗੱਦੀਆਂ ਰੱਖੋ, ਇੱਕ ਜਿੰਨੀ ਉਚਾਈ ਚਾਹੀਦੀ ਉਹਦੇ ਮੁਤਾਬਕ ਅੱਗੇ ਗੱਦੀ ਰੱਖੋ, ਉੱਪਰੋਂ ਫੇਰ ਇੱਕ ਸੂਤੀ ਰੁਮਾਲਾ ਲਾਓ। ਹਾਂ, ਦੋ ਰੁਮਾਲੇ ਫੇਰ ਉੱਪਰੋਂ ਇੱਕ ਥੱਲੇ ਦਾ ਇੱਕ ਇੱਕ ਗ੍ਰੰਥ ਸਾਹਿਬ ਦੇ ਉੱਪਰ ਲਾਓ ਰੁਮਾਲਾ, ਇੱਕ ਗਿੱਠ ਧਰਤੀ ਦੇ ਉੱਪਰ ਰੱਖੋ ਰੁਮਾਲਿਆਂ ਨੂੰ। ਪਾਠੀ ਸੇਵਾਦਾਰਾਂ ਨੂੰ ਵੀ ਨਹਾ ਧੋ ਕੇ ਬੜੀ ਸ਼ੁੱਧੀ ਦੇ ਨਾਲ ਬਾਥਰੂਮ ਗਏ ਹੈ, ਹੱਥ ਪੈਰ ਧੋ ਲੈਣੇ। ਜੇ ਸੋਚ ਕਿਰਿਆ ਗਏ ਤਾਂ ਇਸ਼ਨਾਨ ਕਰਕੇ ਸਾਰੇ ਕੱਪੜੇ ਬਦਲ ਕੇ ਪਾਏ ਵੇ ਜਿਹੜੇ ਕੱਪੜੇ ਉਹ ਪਾਣੀ ਚੋਂ ਕੱਢਣੇ ਹੈ। ਹਾਂ, ਪੁਰਾਣੇ ਬੜੇ ਗੁਰੂਆਂ ਦੇ ਨੇਮਾਂ ਨੂੰ ਦੇਖੋ, ਕੋਈ ਜਰਾਬ ਉਸ ਵੇਲੇ ਤਾਂ ਪਹਿਨਦਾ ਹੀ ਨਹੀਂ ਥਾ, ਜੇ ਪਾਈਆਂ ਵੀ ਆ ਤਾਂ ਜਰਾਬਾਂ ਵੀ ਖੋਲ੍ਹੋ, ਗਰਮ ਪਾਣੀ ਦੇ ਨਾਲ ਠੰਡ ਹੋਇਆ ਹੱਥ ਪੈਰ ਧੋ ਲਓ। ਜਦ ਪਾਠੀ ਨੂੰ ਬਦਲੋ, ਕਈ ਵਾਰ ਹੁੰਦਾ ਬਾਹਰ ਤੇ ਸ਼ਲੋਕ ਬੋਲਦੇ ਰਹਿੰਦੇ ਆ, ਜਾ ਕੇ ਪਾਠੀ ਨੂੰ ਛੱਡ ਦਿੰਦੇ। ਪਹਿਲਾਂ ਸਤਰ ਫੜੋ, ਸ਼ਲੋਕ ਦਾ ਉਚਾਰਨ ਕਰਨ ਲੱਗੋ। ਦੂਸਰਾ ਉੱਠਣ ਵਾਲਾ ਪਾਠੀ ਵੀ ਉਚਾਰਨ ਕਰਦਾ ਰਹੇ। ਇਸ ਤਰ੍ਹਾਂ ਸ਼ਲੋਕਾਂ ਦਾ ਉਚਾਰਨ ਕਰਦੇ ਜਾਓ। ਬੈਠਣੇ ਵਾਲਾ ਪਾਠੀ ਜਦੋਂ ਸਥਿਰ ਹੋ ਕੇ ਪਾਠ ਦਾ ਉਚਾਰਨ ਕਰਨ ਲੱਗ ਜਾਵੇ ਤਾਂ ਪਹਿਲੇ ਪਾਠੀ ਨੂੰ ਹਟਣਾ ਚਾਹੀਦਾ, ਫਿਰ ਪ੍ਰਣਾਮ ਕਰਨਾ ਚਾਹੀਦਾ ਹੈ। ਹਾਂ, ਇਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਲੋੜ ਹੈ। ਪਾਠੀ ਜਦੋਂ ਪਾਠ ਕਰਦੇ ਹੈ ਤਾਂ ਨਾਲ ਆਪਣੇ ਵਸਤਰ ਵੀ ਨਹੀਂ ਲੱਗਣੇ ਚਾਹੀਦੇ। ਸੇਵਾਦਾਰ ਚੌਰ ਸਾਹਿਬ ਦੀ ਸੇਵਾ ਕਰਦਾ ਹੈ ਤਾਂ ਆਪਣੇ ਕੱਪੜੇ ਕਈ ਵਾਰ ਨਾਲ ਲੱਗਦੇ ਹੈ, ਕਿਉਂਕਿ ਬਹੁਤ ਵੱਡੀ ਵਰਤਮਾਨ ਸਮੇਂ ਦੇ ਅੰਦਰ ਲੋੜ ਹੈ ਕਿ ਇਸ ਤਰ੍ਹਾਂ ਅਸੀਂ ਬੜੀ ਸ਼ੁੱਧਤਾ ਦੇ ਨਾਲ ਪਾਵਨ ਬਾਣੀ ਦਾ ਜਦੋਂ ਪ੍ਰਕਾਸ਼ ਕਰਦੇ ਹੈ, ਇਹਨਾਂ ਸਾਰੀਆਂ ਸਾਵਧਾਨੀਆਂ ਦਾ ਜੋ ਵੱਡੇ ਗੁਰੂਆਂ ਨੇ ਨੇਮ ਬਣਾਏ ਹੈ, ਇਹਨਾਂ ਨੇਮਾਂ ਦੀ ਪਾਲਣਾ ਕਰਨਾ ਹੀ ਇੱਕ ਪਾਵਨ ਬਾਣੀ ਦਾ ਜਾਪ ਹੈ।
ਹਾਂ, ਜਦੋਂ ਪਾਵਨ ਬਾਣੀ ਦਾ ਫਿਰ ਜਾਪ ਆਰੰਭ ਹੋਇਆ, ਪ੍ਰਾਰਥਨਾ ਬੇਨਤੀ ਦੇ ਸ਼ਬਦ ਪੜ੍ਹੇ ਗਏ, ਗੁਰੂ ਦੇਵ ਦੇ ਅੰਗ ਤੱਕ ਪਾਵਨ ਬਾਣੀ ਨੂੰ ਬੈਠ ਕੇ ਸੁਣੋ, ਬਾਅਦ ਵਿੱਚ ਪ੍ਰਸ਼ਾਦ ਲਓ, ਚਾਹ ਪਾਣੀ ਪੀ ਲਓ, ਹੱਥ ਧੋ ਲਓ, ਫਿਰ ਸੇਵਾ ਕਰੋ। ਲੰਗਰ ਭੰਡਾਰ ਦੇ ਵਿੱਚ ਵੀ ਬਹੁਤ ਵੱਡੀ ਲੋੜ ਹੈ ਕਿ ਤੁਸੀਂ ਨਹਾ ਧੋ ਕੇ ਸ਼ੁੱਧ ਵਸਤਰ ਪਹਿਨ ਕੇ ਹੀ ਸੇਵਾ ਕਰੋ। ਜਦ ਸਾਡੇ ਬੜੇ ਗੁਰੂਆਂ ਦੇ ਨੇਮ ਹੈ ਤਾਂ ਜੁੱਤੀ ਤਾਂ ਵੈਸੇ ਹੀ ਬੜੀ ਦੂਰ ਉਤਾਰੀ ਜਾਂਦੀ, ਕਿਉਂਕਿ ਅੱਜ ਬੜਾ ਐਸਾ ਸਮਾਂ ਆ ਗਿਆ ਨਾ ਹਲਵਾਈਆਂ ਨੂੰ ਕਹਿ ਸਕਦੇ ਹੈ, ਕੋਈ ਸੇਵਾਦਾਰ ਵੀ ਵਿੱਚ ਇਹੋ ਜਿਹੇ ਹੁੰਦੇ, ਬੜਾ ਕਠਿਨ ਹੋ ਜਾਂਦਾ। ਪਰ ਜੇ ਅਸੀਂ ਉਹ ਵੱਡੇ ਗੁਰੂਆਂ ਦੇ ਬਣਾਏ ਹੋਏ ਨੇਮਾਂ ਦੀ ਪਾਲਣਾ ਕਰੂੰਗੇ ਤਾਂ ਇਹ ਪਾਵਨ ਬਾਣੀ ਦੇ ਜਪ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ, ਕਿਉਂਕਿ ਸਤਿਗੁਰੂ ਜੀ ਮਹਾਰਾਜ ਜੀ ਆਪਣੇ ਸ਼ਬਦ ਦੇ ਵਿੱਚ ਕਹਿ ਰਹੇ ਹੈ, ਅੰਨ ਭੈ ਪਾਠ ਪੜੇ ਜੋ ਹੰਸਾ, ਧੰਨ ਧੰਨ ਤਿਨ ਕੇ ਹੈ ਕੁਲ ਵੰਸਾ, ਅਸ਼ਟ ਕਮਲ ਦਲ ਨਾਮ ਆਧਾਰਾ, ਧੰਨ ਧੰਨ ਤਿਨ ਕਾ ਹੈ ਪਰਜਾ ਪਰਵਾਰਾ। ਹਾਂ, ਇਸ ਤਰ੍ਹਾਂ ਪਾਠੀ ਨੂੰ ਹਮੇਸ਼ਾ ਕਈ ਵਾਰ ਮੂੰਹ ਦੇ ਵਿੱਚ ਹੀ ਕਰਦੇ ਆ ਜੀ, ਵੀ ਨਹੀਂ ਹਿਲਾਉਂਦੇ, ਉੱਚੀ ਆਵਾਜ਼ ਦੇ ਵਿੱਚ ਹੀ ਕਰਨਾ ਚਾਹੀਦਾ, ਚਾਹੇ ਸਪੀਕਰ ਬੰਦ ਕਰ ਦਿੱਤਾ ਫਿਰ ਵੀ ਉੱਚੀ ਆਵਾਜ਼ ਦੇ ਵਿੱਚ ਪਾਵਨ ਬਾਣੀ ਦਾ ਉਚਾਰਨ ਹੋਣਾ ਚਾਹੀਦਾ, ਕਿਉਂਕਿ ਪਾਵਨ ਬਾਣੀ ਮੰਤਰ ਸਰੂਪ ਹੈ। ਬਿਨਾਂ ਸ਼ੋਰ ਸ਼ਰਾਬੇ ਤੋਂ ਵੱਧ ਤੋਂ ਵੱਧ ਸੰਗਤ ਨੂੰ ਵੀ ਬੈਠ ਕੇ ਪਵਿੱਤਰ ਗੁਰਬਾਣੀ ਦੇ ਸ਼ਬਦਾਂ ਨੂੰ ਸੁਣਨਾ ਚਾਹੀਦਾ। ਫਿਰ ਇਹ ਸ਼ਬਦਾਂ ਦਾ ਅਸੀਂ ਜੀਵਨ 'ਚ ਮਨਨ ਕਰੂੰਗੇ, ਫਿਰ ਇਹੋ ਜਿਹਾ ਸਾਡਾ ਜੀਵਨ ਬਣ ਜਾਵੇ, ਕਿਉਂਕਿ ਅਤੀ ਮਹਾਨ ਸਤਿਗੁਰੂ ਦੇਵ ਭੂਰੀ ਵਾਲਿਆਂ ਨੇ ਕਿਰਪਾ ਕਰਕੇ ਸਾਨੂੰ ਐਸੀ ਬਾਣੀ ਦੇ ਵਿੱਚ ਜੋੜਿਆ ਵਾ, ਐਸੀ ਬਾਣੀ ਨਾਲ ਜੋੜਿਆ। ਇਸ ਕਰਕੇ ਅਸੀਂ ਜਾਗਰਤ ਹੋਈਏ, ਸਮੇਂ ਦੀ ਸੰਭਾਲ ਕਰੀਏ, ਤਾਂ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਸਫਲ ਹੋਣੀਆਂ। ਨਹੀਂ ਤਾਂ ਵੇ ਸਤਿਗੁਰੂ ਜੀ ਕਬੀਰ ਸਾਹਿਬ ਜੀ ਕਹਿੰਦੇ ਐ, ਸੁਣਤ ਸੁਨਾਵਤ ਦਿਨ ਗਏ ਉਲਝ ਨਾ ਸੁਲਝਿਆ ਮਨ, ਕਹੇ ਕਬੀਰ ਚੇਤਿਆ ਨਹੀਂ ਅਜਹੂ ਪਹਿਲਾ ਦਿਨ। ਫਿਰ ਸਾਡੇ ਜੀਵਨ ਵਿੱਚ ਮੰਨ ਲਓ ਅਜੇ ਪਹਿਲਾ ਦਿਨ ਹੀ ਹੈ, ਅਸੀਂ ਚੱਲੇ ਤਾਂ ਹੈ ਨਹੀਂ। ਇਸ ਕਰਕੇ ਸਤਿਗੁਰੂ ਜੀ ਮਹਾਰਾਜ ਜੀ ਕਿਰਪਾ ਕਰਨ, ਕਿਉਂਕਿ ਇਹ ਜੋ ਪਾਵਨ ਬਾਣੀ ਦੇ ਪਾਠ ਪ੍ਰਕਾਸ਼ ਹੁੰਦੇ ਹੈ, ਅਖੰਡ ਜਾਪ ਹੁੰਦੇ ਹੈ, ਸਮਾਗਮ ਸਾਨੂੰ ਪ੍ਰਾਪਤ ਹੁੰਦੇ ਹੈ, ਇਹਨਾਂ ਦੇ ਵਿੱਚ ਵੱਧ ਤੋਂ ਵੱਧ ਅਸੀਂ ਲਾਹਾ ਲੈ ਕੇ ਜੀਵਨ ਨੂੰ ਸਫਲਾ ਕਰੀਏ, ਆਪਣੇ ਜੀਵਨ ਦੇ ਮਨੋਰਥ ਨੂੰ ਪੂਰਾ ਕਰੀਏ। ਸਤਿਗੁਰੂ ਜੀ ਮਹਾਰਾਜ ਜੀ ਕਿਰਪਾ ਹੀ ਰੱਖਣ। ਬੋਲੋ ਗੁਰਦੇਵ ਮਹਾਰਾਜ ਕੀ ਜੈ।